ਲਓ ਜੀ ਬਾਈ ਜੀ, ਅੱਜ 15 ਦਸੰਬਰ ਨੂੰ ਪਹੁੰਚੇ ਆ ਜੀ ਜਗਰਾਉਂ ਦੀ ਸਬਜ਼ੀ ਮੰਡੀ 'ਚ ਮਾਂਗਟ ਟ੍ਰੇਡਿੰਗ ਕੰਪਨੀ ਵਾਲੀ ਦੁਕਾਨ ਤੇ ਮੇਰਾ ਵੀਰ, ਤੇ ਇਹਨਾਂ ਤੋਂ ਅੱਜ ਭਾਅ ਪੁੱਛਦੇ ਆ। ਬਿੱਟੇ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ, ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਵਧੀਆ, ਕਿਰਪਾ ਜੀ। ਅੱਛਾ ਮੇਰਾ ਵੀਰ, ਅੱਜ ਨਾ ਬਿੱਟੇ ਵੀਰੇ ਮਾਂਗਟ ਟ੍ਰੇਡਿੰਗ ਕੰਪਨੀ ਦੇ 15 ਦਸੰਬਰ 2025 ਦੇ ਥੋਕ ਦੇ ਭਾਅ ਦੱਸਿਓ ਜੀ।
ਮਾਂਗਟ ਟ੍ਰੇਡਿੰਗ ਕੰਪਨੀ, ਸ਼ਾਪ ਨੰਬਰ 15 ਜੀ।
ਹਾਂਜੀ।
15-12-25। ਗਾਜਰ ਵਿੱਚ ਜੀ 11 ਰੁਪਏ ਕਿਲੋ।
ਠੀਕ ਹੈ ਜੀ।
ਗੋਭੀ ਵਿੱਚ ਜੀ 11 ਰੁਪਏ ਕਿਲੋ।
ਗੋਭੀ 11 ਰੁਪਏ ਜੀ।
ਟਮਾਟਰ ਵਿੱਚ 40 ਰੁਪਏ ਕਿਲੋ ਜੀ।
ਠੀਕ ਹੈ ਜੀ, ਟਮਾਟਰ 40 ਰੁਪਏ।
ਹਰਾ ਪਿਆਜ਼ ਵਿੱਚ 26 ਰੁਪਏ ਕਿਲੋ।
ਠੀਕ ਹੈ ਜੀ।
ਲਾ ਪੂਰਾ ਜਿਹੜਾ ਨਵਾਂ ਪਿਆਜ਼ ਵੀ 26 ਰੁਪਏ ਕਿਲੋ।
ਨਵਾਂ ਪਿਆਜ਼ 26 ਰੁਪਏ, ਠੀਕ ਹੈ ਜੀ।
ਖੀਰਾ ਵਿੱਚ 15 ਰੁਪਏ ਕਿਲੋ ਦੂਜਾ।
ਠੀਕ ਹੈ ਜੀ।
ਦੇਸੀ।
ਦੇਸੀ ਖੀਰਾ।
ਤੇ ਵਧੀਆ ਵਿੱਚ 40 ਰੁਪਏ ਕਿਲੋ।
ਵਧੀਆ ਖੀਰਾ 40 ਰੁਪਏ, ਠੀਕ ਹੈ ਜੀ।
ਮਟਰ ਵਿੱਚ 55 ਰੁਪਏ ਕਿਲੋ ਅੱਜ।
ਮਟਰ 55 ਰੁਪਏ ਜੀ।
ਹਾਂਜੀ, ਆਲੂ ਵਿੱਚ 370 ਰੁਪਏ।
370 ਰੁਪਏ ਨਵਾਂ ਤੇ ਪੁਰਾਣਾ ਜੀ?
ਪੁਰਾਣਾ 100 ਰੁਪਏ ਕੱਟਾ ਜੀ।
ਠੀਕ ਹੈ, ਤੇ ਮਟਰ ਵੀਰੇ?
ਮਟਰ 55 ਰੁਪਏ ਜੀ।
ਮਟਰ 55 ਰੁਪਏ।
ਹਾਂਜੀ, ਗਾਜਰ 11 ਰੁਪਏ।
ਗਾਜਰ 11 ਰੁਪਏ।
ਹਾਂਜੀ, ਗੋਭੀ ਵਿੱਚ ਇਹ ਛਾਂਟ ਜਿਹੜੀ ਉਹ 6 ਰੁਪਏ ਕਿਲੋ ਆਪੇ ਸਾਹਮਣੇ।
ਠੀਕ ਆ, ਆਹ ਛਾਂਟ ਹੈ ਸਾਰੀ ਇਹ।
ਰੁਪਏ ਕਿਲੋ ਹਾਂਜੀ।
ਠੀਕ ਹੈ, ਠੀਕ ਹੈ ਜੀ। ਧੰਨਵਾਦ ਮੇਰਾ ਵੀਰ, ਬਹੁਤ ਵਧੀਆ ਰੇਟ ਆ ਜੀ। ਮਾਂਗਟ ਟ੍ਰੇਡਿੰਗ ਕੰਪਨੀ ਤੇ ਆਓ ਤੇ ਸਬਜ਼ੀ ਖਰੀਦੋ, ਬਹੁਤ ਵਧੀਆ ਰੇਟ ਆ। ਮੇਰਾ ਬਾਈ ਜਿਹੜਾ ਰੇਟ ਕਹਿੰਦਾ ਵਾ, ਉਸੇ ਰੇਟ ਹੀ ਦਿੰਦੇ ਆ ਬਾਈ ਇਹ।
ਬਿਲਕੁਲ ਜੀ, ਬਿਲਕੁਲ।
ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਤੁਹਾਡਾ।